ਵੀ ਉਹਨਾਂ ਦੀ ਪਿੰਡੋਂ ਦਵਾਈ ਬਣੀ 20,000 ਦੀ, ਸਾਡੇ ਲਵੇ ਸਰ ਜਾਂਦਾ ਗਾ 9,000 ਨਾਲ। ਬ੍ਰਾਂਡ ਦੇ ਵਿੱਚੋਂ ਵੀ ਅਸੀਂ ਘੱਟੋ ਘੱਟ 50 ਤੋਂ ਲੈ ਕੇ 85% ਤੱਕ ਲੈਸ ਦੇ ਰਹੇ ਹਾਂਗੇ। ਇਕੱਲੇ ਬ੍ਰਾਂਡ ਦਿਖਾਉਣ ਲਈ ਲਾਏ ਗਏ, ਵੇਚਣ ਲਈ ਵੀ ਨੇ। ਇਹਦਾ ਹੋਏਗਾ ਜੀ।
ਵੀ ਜੇ ਇੱਥੇ ਕਿਸਾਨ ਆ ਗਏ ਇਕੱਠੇ ਹੋ ਕੇ, ਫਿਰ ਤੁਸੀਂ ਉਦੋਂ ਬਾਅਦ ਇਹ ਨਾ ਹੋਵੇ ਵੀ ਹਾਂ ਤੁਸੀਂ ਗੱਲ ਨਾ ਸੁਣੋ ਜਾਂ ਤੁਸੀਂ ਭੱਜ ਨੱਠ ਕਰੋ।
ਨਹੀਂ,
ਵੀ ਕਿੰਨਾ ਕੁ ਮਾਰਜਨ ਤੁਹਾਨੂੰ ਬਣ ਜਾਂਦਾ ਕੁਛ ਕਿ ਫਿਰ ਜਮਾਂ ਹੀ ਹੁਣ ਸੇਵਾ ਤੇ ਲੱਗੇ ਪਏ ਹੋਗੇ?
ਪੱਤਾ ਲਵੇਟ, ਗੋਭ ਦੀ, ਤਿਤਲੀ, ਸਾਰੇ ਕੰਮਾਂ 'ਚ ਪੂਰਾ ਸਿਰਾ ਰਿਜ਼ਲਟ ਹੈ ਇਹਦਾ। ਰਿਜ਼ਲਟ ਵੀ 25-30 ਦਿਨ ਦਾ। ਖਰਚਾ ਸਿਰਫ ਇਹਦਾ 115-20 ਰੁਪਏ ਪੈਂਦਾ। ਇਹ ਕਿਸਾਨ ਵੀਰਾਂ ਨੇ ਪਾਇਆ ਆਪਣਾ 26 ਜੀਰੀ ਦਾ ਬੂਝਾ ਊਸਾ 47 ਜਿੰਨਾ ਹੋਇਆਗਾ, ਇੱਕ ਬੋਰੀ ਯੂਰੀਆ ਦੀ ਘਟੀ ਆ ਹਰੇਕ ਕਿਸਾਨ ਵੀਰ ਦੇ ਜਿਨ੍ਹਾਂ ਨੇ ਵਰਤਿਆਗਾ।
ਹੈਗਾ ਕਿੱਲੇ ਦਾ।
ਹੁਣ ਵੀ ਸਾਡੇ ਕੋਲੇ ਪੂਰਾ ਨਹੀਂ ਹੋ ਰਿਹਾ, ਇੰਨਾ ਵਿਕ ਰਿਹਾ।
ਆਪਾਂ ਅੱਜ ਲੌਂਗੋਵਾਲ ਸੰਤ ਅਤਰ ਸਿੰਘ ਪੈਸਟੀਸਾਈਡ ਦੁਕਾਨ ਤੇ ਖੜੇ ਆ। ਫੋਨ ਆਉਂਦੇ ਨੇ ਬਹੁਤ ਸਾਰੇ ਕਿਸਾਨਾਂ ਦੇ ਸਾਨੂੰ ਪੰਜਾਬ ਦੇ ਵਿੱਚੋਂ ਚੈਨਲ ਕਰਕੇ ਵੀ ਬਾਈ ਜੀ ਉੱਥੇ ਬ੍ਰਾਂਡ ਵਿਕਦੇ ਨੇ ਇੱਕ ਵੈਸੇ ਟੈਕਨੀਕਲਾਂ ਦੇ ਹੋਰ ਕੰਪਨੀਆਂ ਦੇ ਉਹੀ ਟੈਕਨੀਕਲ ਰੇਟ ਘਟਾ ਕੇ ਵੇਚਦੇ ਨੇ। ਅੱਜ ਤੁਹਾਨੂੰ ਸਾਰੇ ਹੀ ਬ੍ਰਾਂਡ ਦਿਖਾਵਾਂਗੇ। ਬਟੂਆ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਿਸਾਨ ਵੀਰਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।
ਬਟੂਆ ਸਾਹਿਬ, ਇੱਕ ਇਹ ਦੱਸੋ ਵੀ ਆਮ ਜਦੋਂ ਸਾਨੂੰ ਫੋਨ ਆਉਂਦੇ ਨੇ ਹਨਾ, ਲੌਂਗੋਵਾਲ ਦਾ ਜਿਹੜਾ ਨਾਂ ਉਹ ਪੂਰਾ ਮਸ਼ਹੂਰ ਹੋਇਆ ਹੋਇਆ ਹੈਗਾ, ਪਰ ਲੇਕਿਨ ਫੋਨ ਕਰਕੇ ਪੁੱਛਦੇ ਨੇ ਲੋਕ ਵੀ ਬਾਈ ਇਹ ਟੈਕਨੀਕਲ ਹੋਰ ਕੰਪਨੀ 'ਚ ਉਹੀ ਮਿਲਦਾਗਾ ਵੀ ਉਹਦੇ ਕਰਕੇ ਰੇਟ ਘੱਟ ਨੇ ਕਿ ਬ੍ਰਾਂਡਾਂ ਦੇ ਵੀ ਰੇਟ ਘੱਟ ਨੇ, ਉਹਦੇ ਬਾਰੇ ਜ਼ਰੂਰ ਦੱਸੋ ਥੋੜਾ ਜਿਹਾ।
ਹਾਂਜੀ ਹਾਂਜੀ। ਬਈ ਆਪਣੇ ਕੋਲੇ ਕਿਸਾਨਾਂ ਨੂੰ ਦੱਸ ਲਿਆ ਵੀ ਆਪਣੇ ਕੋਲੇ ਲਗਭਗ ਹਰੇਕ ਕੰਪਨੀ ਦੇ ਬ੍ਰਾਂਡ ਨੇ, ਜਿਵੇਂ ਕਿ ਬ੍ਰਾਂਡ ਪਏ ਨੇ ਆਪਣੇ, ਬ੍ਰਾਂਡਾਂ ਦੇ ਵੀ ਰੇਟ ਘੱਟ ਨੇਗੇ ਜੀ। ਤੇ ਜਿਵੇਂ ਆਪਣੇ ਫੇਮ, ਨਟਿਬੋ, ਐਮੀ ਸਟਾਰ, ਐਚਐਸ ਵਗੈਰਾ ਜੋ ਪਈਆਂ ਨੇ, ਸਭ ਦੇ ਰੇਟ ਆਪਣੇ ਕੋਲੇ ਘੱਟ ਮਿਲਣਗੇ।
ਹਾਂਜੀ, ਜਿਵੇਂ ਟਾਟਾ ਡੋਕੋਮੋ ਵਗੈਰਾ ਹੋ ਗਈ, ਇਹ ਸਾਰੇ ਬ੍ਰਾਂਡ ਨੇ ਹਨਾ,
ਸਾਰੇ ਬ੍ਰਾਂਡ ਨੇ ਜੀ। ਇਹ ਸਿਰਫ ਇਕੱਲੇ ਬ੍ਰਾਂਡ ਦਿਖਾਉਣ ਲਈ ਲਾਏ ਗਏ, ਵੇਚਣ ਲਈ ਵੀ ਨੇ।
ਤੇ ਕਈ ਵੇਚਣ ਵੀ ਨੇ।
ਵੀ ਇਕੱਲਾ ਇਹ ਨਹੀਂ ਹੈਗਾ ਵੀ ਵੀਡੀਓ ਦਿਖਾਉਣ ਲਈ ਚਲੇ ਨੇ, ਕਿਉਂਕਿ ਵੇਚਦੇ ਵੀ ਆ।
ਬਈ ਜਿਵੇਂ ਤੁਹਾਡੇ ਕੋਲੇ ਆਹ ਹੁਣ ਬਹੁਤ ਮਹਿੰਗਾ ਪ੍ਰੋਡਕਟ ਆ ਫੇਮ ਦਾ ਹਨਾ, ਥੱਲੇ ਤੱਕ ਡੱਬੇ ਪਏ ਨੇ, ਇਹ ਭਰੇ ਹੋਏ ਨੇ ਸਾਰੇ,
ਹਾਂਜੀ, ਜਮਾਂ ਭਰੇ ਹੋਏ ਨਹੀਂ, ਚੱਕ ਕੇ ਦੇਖ ਲਓ ਜੀ, ਸਾਰੇ ਭਰੇ ਹੋਏ ਜੀ।
ਬਿਲਕੁਲ ਭਰੇ ਹੋਏ ਨੇ ਕਿਸਾਨ ਭਰਾਵੋ।
ਹਾਂਜੀ ਹਾਂਜੀ
ਇਹ ਕੋਈ ਦਿਖਾਵਾ ਨਹੀਂ ਹੈਗਾ, ਇਹ ਤੁਹਾਨੂੰ ਉਪਲਬਧ ਮਿਲੂ ਚੀਜ਼ ਇੱਥੇ। ਬਟੂਆ ਸਾਹਿਬ, ਇਹ ਦੱਸੋ ਵੀ ਜਿਹੜਾ ਪੂਰਾ ਹੁਣ ਪੰਜਾਬ ਦੇ ਵਿੱਚ ਤੁਹਾਡੀ ਦੁਕਾਨ ਦਾ ਨਾ ਰੌਲਾ ਪਿਆ, ਪਰ ਤਾਂ ਸ਼ਹਿਰ ਲੌਂਗੋਵਾਲ ਦਾ ਪਿਆ ਹਨਾ ਜੀ, ਤੇ ਕਾਫੀ ਅੱਜ ਮੈਨੂੰ ਇਧਰੋਂ ਮਾਛੀਵਾੜਾ ਸਾਹਿਬ ਤੋਂ ਵੀ ਫੋਨ ਆਇਆ, ਬੰਦਿਆਂ ਨੇ ਆਉਣਾ ਉੱਥੋਂ ਵੀ, ਵੀ ਜਿਹੜੇ ਇਹ ਬ੍ਰਾਂਡ ਨੇਗੇ, ਬ੍ਰਾਂਡ ਦਾ ਜਿਹੜਾ ਰੇਟ ਨੇ MRP rate ਹੁੰਦਾ, ਉਹਦੇ ਨੂੰ ਕਿੰਨੇ ਕੁ ਪਰਸੈਂਟ ਤੁਸੀਂ ਘਟਾ ਕੇ ਦੇ ਰਹੇ ਹੋ?
ਹਾਂਜੀ। ਜਿਹੜਾ MRP ਆ ਜੀ, ਬ੍ਰਾਂਡ ਦੇ ਵਿੱਚੋਂ ਵੀ ਅਸੀਂ ਘੱਟੋ ਘੱਟ 50 ਤੋਂ ਲੈ ਕੇ 85% ਤੱਕ ਲੈਸ ਦੇ ਰਹੇ ਹਾਂਗੇ। 50-60 ਰੁਪਏ ਦਾ ਹਰੇਕ 'ਚ ਤੁਹਾਡਾ ਲੈਸ ਹੈਗਾ।
ਮੰਨ ਲਓ ਜੇ ਇੱਕ ਚੀਜ਼ ਦਾ 1000 ਰੁਪਇਆ ਰੇਟ ਹੈਗਾ ਤਾਂ ਉਹਦੇ ਵਿੱਚੋਂ 50% ਲੈਸ ਕਰਕੇ ਦੇਣਾ
ਹਾਂਜੀ ਹਾਂਜੀ, 50 ਤੋਂ ਲੈ ਕੇ 85 ਤੱਕ ਜੀ।
85% ਤੱਕ।
ਹਾਂਜੀ,
ਕਿਸਾਨ ਭਰਾਵੋ, ਬਹੁਤ ਵੱਡੀ ਗੱਲ ਹੈ ਇਹ, 85% ਤੱਕ 1000 ਰੁਪਏ ਦੀ ਚੀਜ਼ ਜਿਹਦਾ ਰੇਟ ਆ ਉਹ 200 ਰਹਿ ਗਿਆ ਜੀ, 80% ਦੇ ਘਟਾ ਕੇ ਆਪਾਂ ਇਹ ਹੁਣ ਤੁਸੀਂ ਹਿਸਾਬ ਦੇਖ ਲਓ ਵੀ ਜੇ ਇੱਥੇ ਕਿਸਾਨ ਆ ਗਏ ਇਕੱਠੇ ਹੋ ਕੇ, ਫਿਰ ਤੁਸੀਂ ਉਦੋਂ ਬਾਅਦ ਇਹ ਨਾ ਹੋਵੇ ਵੀ ਹਾਂ ਤੁਸੀਂ ਗੱਲ ਨਾ ਸੁਣੋ ਜਾਂ ਤੁਸੀਂ ਭੱਜ ਨੱਠ ਕਰੋ।
ਇਹਦਾ ਹੋਏਗਾ ਜੀ। ਨਹੀਂ,
ਹੁਣ ਤੁਸੀਂ ਸਾਡੀ ਵੀਡੀਓ ਦੇ ਉੱਤੇ ਕਹਿ ਰਹੇ ਹੋ ਇਹ ਗੱਲ,
ਕਿਸਾਨ ਕਹਿੰਦੇ ਵੀ ਨੇ, ਕਿਸਾਨ ਕਹਿੰਦੇ ਵੀ ਨੇ, ਜਦੋਂ ਅਸੀਂ ਫਿਰ MRP ਦਿਖਾਉਂਦੇ ਵੀ ਕਿੰਨਾ ਲੈਸ ਹੋ ਗਿਆ ਜੀ।
ਠੀਕ ਆ।
ਅਸੀਂ ਕਿਸਾਨ ਨੂੰ ਕੱਢ ਕੇ ਵੀ ਦੇ ਰਹੇ ਹਾਂ ਨਾ ਵੀ ਕਿੰਨਾ ਲੈਸ ਦੇ ਰਹੇ ਹਾਂ ਅਸੀਂ MRP ਚੋਂ।
ਅੱਛਾ, ਤੇ ਬ੍ਰਾਂਡ ਸਾਰੇ ਮਿਲਣੇ ਨੇ ਆਪਣੇ ਕੋਲੇ, ਹਨਾ?
ਹਾਂਜੀ, ਬ੍ਰਾਂਡ ਸਾਰੇ ਜੀ।
ਤੇ ਬਾਈ ਜੀ, ਜਿਹੜਾ ਇੱਕ ਵੀਡੀਓ ਚੱਲਦੀਆਂ ਨੇ ਬਹੁਤ ਜ਼ਿਆਦਾ ਵੀ ਰੇਟਾਂ ਦੇ ਵਿੱਚ ਗਿਰਾਵਟ ਆਈ ਆ, ਉਹ ਕਿੰਨੀ ਕੁ ਤੁਹਾਨੂੰ ਲੱਗਦਾਗਾ ਵੀ ਬ੍ਰਾਂਡਾਂ ਦੇ ਵਿੱਚ ਕਿੰਨਾ ਕੁ ਆਇਆ, ਪਰ ਕਿਹੜੀਆਂ ਕੰਪਨੀਆਂ, ਇੰਡੀਅਨ ਕੰਪਨੀਆਂ ਨੇ ਕਰਿਆ ਕਿ ਬਾਹਰਲੀਆਂ ਨੇ ਵੀ ਕਰਿਆ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਕਿਸਾਨਾਂ ਨੂੰ ਜਾਣਨਾ ਪਊ।
ਇਹ ਦੱਸਦੇ ਹਾਂ ਕਿਉਂਕਿ ਆਪਣੇ ਤਾਂ ਪਿਛਲੇ ਸਾਲਾਂ ਦੇ ਰੇਟ ਘਟਾਏ ਹੋਏ ਨੇਗੇ।
ਅੱਛਾ
ਜੇ ਰੇਟ ਘੱਟ ਨੇ, ਆਪਣਾ ਪਿਛਲੇ ਸਾਲ ਤੋਂ ਘੱਟ ਰੇਟ ਤੇ ਦੇ ਰਹੇ ਹਾਂਗੇ,
ਅੱਛਾ, ਆਪਾਂ ਤਾਂ ਲੋਕਾਂ ਦੀ ਸੇਵਾ ਦੇ ਵਿੱਚ ਪਿਛਲੇ ਸਾਲਾਂ ਤੋਂ ਹੀ ਘਟਾਂਗੇ ਵੀ ਲੋਕ ਇਸ ਵਾਰ ਦੁਕਾਨਾਂ ਦੇ ਉੱਤੇ ਜਾਣੀ ਰੇਟ ਘਟਦੇ ਨੇ, ਆਪਣੇ ਪਿਛਲੇ ਸਾਲ 23 ਦੇ ਵਿੱਚ ਹੀ ਆਪਾਂ ਰੇਟ ਘਟਾ ਕੇ ਮਾਲ ਦੇ ਰਹੇ ਹਾਂ।
ਪਹਿਲਾਂ ਤੋਂ ਹੀ ਪਤਾ। ਹਾਂਜੀ ਹਾਂ, ਹਾਂਜੀ ਹਾਂ, ਪਿਛਲੇ ਸਾਲਾਂ ਤੋਂ ਜੀ।
ਬਾਈ ਜੀ, ਤੁਸੀਂ ਮੰਨ ਲਓ ਇੰਨੇ ਵੱਡੇ ਪੱਧਰ ਤੇ ਰੇਟ ਘਟਾ ਕੇ ਦੇ ਰਹੇ ਹੋ, ਫਿਰ ਵੀ ਜਿਹੜਾ ਇਹ ਮਤਲਬ ਕਿ ਵੀ ਨਗਦੋ ਨਗਦ ਦਾ ਕੰਮ ਆ, ਹਨਾ, ਕੋਈ ਇਹਦੇ ਵਿੱਚ ਉਧਾਰ ਵਾਲਾ ਕੰਮ ਕੋਈ ਨਹੀਂ, ਉਧਾਰ ਵਾਲੇ ਟੀਕਾ ਵੱਡਾ ਲਾਉਂਦੇ ਨੇਗੇ, ਫਿਰ ਵੀ ਕਿੰਨਾ ਕੁ ਮਾਰਜਨ ਤੁਹਾਨੂੰ ਬਣ ਜਾਂਦਾ ਕੁਛ ਕਿ ਫਿਰ ਜਮਾਂ ਹੀ ਹੁਣ ਸੇਵਾ ਤੇ ਲੱਗੇ ਪਏ ਹੋਗੇ?
ਹਾਂਜੀ, ਦੇਖੋ ਜੀ, 1-2% ਤੇ
ਕਿਸਾਨ ਦੇ ਮਨ 'ਚ ਇਹ ਸਵਾਲ ਤਾਂ ਉੱਠੂਗਾ ਨਾ।
ਦੇਖੋ ਜੀ, 1-2% ਦਾ ਅਸੀਂ ਕਮਾਈ ਕਰ ਦਿਆਂਗੇ ਵੀ ਕਰਕੇ ਦੇ ਰਹੇ ਹਾਂ 1-2%, ਪਰ ਅਸੀਂ ਗੱਲ ਨਹੀਂ ਵੜਦੇ ਕਿਸੇ ਦਾ।
ਠੀਕ ਆ, ਗੱਲ ਨਹੀਂ ਵੜਦੇ। ਠੀਕ ਆ।
ਵਿੱਚ ਬਹੁਤ ਕਿਸਾਨ ਆਉਂਦੇ ਨੇ, ਉਹ ਉੱਥੇ ਕੰਪਨੀਆਂ ਮੁਤਾਬਕ ਪਰਚੀ ਬਣਾ ਕੇ ਲਿਆਉਂਦੇ ਨੇ ਵੀ ਉਹਨਾਂ ਦੀ ਪਿੰਡੋਂ ਦਵਾਈ ਬਣੀ 20,000 ਦੀ, ਸਾਡੇ ਲਵੇ ਸਰ ਜਾਂਦਾ ਗਾ 9,000 ਨਾਲ।
ਇਹ ਗੱਲ ਵੀ ਆਉਂਦੀ ਹੈ ਜੀ
ਹਾਂਜੀ, ਬਹੁਤ ਕਿਸਾਨ ਵੀਰੋਂ ਕਹਿੰਦੇ ਆ ਵੀ ਤੁਸੀਂ ਰੇਟ ਟਰਾਈ ਕਰਕੇ ਆਓ ਆਪਣੇ ਕੋਲੇ
ਵੀ ਉਹ ਆਪਦੇ ਸ਼ਹਿਰ ਜਿੱਥੋਂ ਤੁਸੀਂ ਆਉਣਾ, ਆਪਦੇ ਸ਼ਹਿਰ ਚੋਂ ਪਹਿਲਾਂ ਜਿਹੜਾ ਟੈਕਨੀਕਲ ਤੁਸੀਂ ਲੈਣਾਗਾ, ਸਪਰੇਅ ਸੁੰਡੀ ਵਾਲੀ, ਪੱਤਾ ਲਪੇਟ ਵਾਲੀ, ਗੋਹ ਵਾਲੀ ਜਾਂ ਕੋਈ ਉੱਲੀ ਨਾਸ਼ਕ ਜਿਹੜੀ ਵੀ ਤੁਸੀਂ ਲੈਣੀ ਆ, ਤੁਹਾਡਾ ਕਹਿਣ ਦਾ ਮਤਲਬ ਵੀ ਪਹਿਲਾਂ ਉਹ ਆਪਦੇ ਸ਼ਹਿਰ ਤੇ ਤੁਰਨ ਤੋਂ ਪਹਿਲਾਂ ਆਪਦੀਆਂ ਜਿਹੜੀਆਂ ਨੇੜੇ ਦੀਆਂ ਦੁਕਾਨਾਂ ਨੇ ਉੱਥੋਂ ਇੱਕ ਆਪਦੀ ਪਰਚੀ ਬਣਾ ਲੇ,
ਵੀ ਹਾਂ ਵੀ ਰੇਟ ਟਰਾਈ ਕਰਕੇ ਆਉਣ, ਫੇਰ ਹੀ ਪਤਾ ਲੱਗਦਾ ਕਿੰਨਾ ਘਾਟਾ।
ਵੀ ਫੇਰ ਹੀ ਆਪਾਂ ਨੂੰ ਇੱਥੇ ਆ ਕੇ ਮਨ ਨੂੰ ਮਹਿਸੂਸ ਹੋਵੇ ਵਾਕਈ ਯਾਰ ਕੋਈ ਦੋ ਰੇਟ ਆਪਾਂ ਨੂੰ ਰੇਟ ਜਿਹੜਾ ਪਿਆ ਲੈਸ ਹੋਇਆ ਹੈਗਾ।
ਹਾਂਜੀ ਹਾਂ, ਪਤਾ ਫੇਰ ਲੱਗਦਾ ਜੀ ਜੇ ਰੇਟ ਪਤਾ ਕਰਕੇ ਆਊਗਾ ਜੀ।
ਵੀ ਇੱਕ ਹੋਰ ਦੱਸੋ ਵੀ ਜਿਹੜੀਆਂ ਇਹ ਵਧੀਆ ਵਧੀਆ ਬ੍ਰਾਂਡ ਪਏ ਨੇ, ਹਨਾ, ਇਹ ਬ੍ਰਾਂਡਾਂ ਦੇ ਰੇਟ ਉੱਚੇ ਹੁੰਦੇ ਨੇ, ਇਹੀ ਟੈਕਨੀਕਲ ਹੋਰ ਕੰਪਨੀ 'ਚ ਮਿਲਦਾ ਹੁੰਦਾ, ਉਹ ਆਪਣੇ ਕੋਲੇ ਕਿੰਨਾ ਕੁ ਮਟੀਰੀਅਲ ਆ ਜਿਹੜਾ ਹੈਗਾ ਗਾ ਜੀ?
ਹਾਂਜੀ, ਉਹ ਆਪਣੇ ਕੋਲੇ ਬਹੁਤ ਆ ਜੀ, ਲਗਭਗ ਹਰੇਕ ਕੰਪਨੀ ਦਾ ਪਿਆ ਆਪਣੇ ਕੋਲੇ, ਸ਼੍ਰੀ ਰਾਮ ਵਗੈਰਾ, ਆਪਣੇ ਕਿਸੇ ਮਰਜ਼ੀ ਕੰਪਨੀ ਦਾ ਲੈ ਲਓ। ਆਪਣੇ ਕੋਲੇ ਦੇਖੋ ਜੀ, ਐਮੀ ਸਟਾਰ ਟੌਪ ਪਈ ਆ ਜੀ, ਇਹ ਜਿਹੜੀ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਵਿਕ ਰਹੀ ਹੈਗੀ। ਨਟੀਬੋ ਪਈ ਆ ਜੀ, ਗਲੀਲੀਓ ਵੇ ਪਈ ਆ ਜੀ, ਅਤੇ ਹੋਰ ਆਪਣੇ ਕੋਲੇ ਲਗਭਗ ਫੰਗੀਸਾਈਡ ਜਿਵੇਂ ਕਿ ਪਲਸਰ ਵਗੈਰਾ, ਕਸਟੂਡੀਆ ਵਗੈਰਾ ਸਾਰੇ ਆਪਣੇ ਕੋਲੇ ਹਾਜ਼ਰ ਪਏ ਨੇ।
ਜਿਹੜੀਆਂ ਮਤਲਬ ਕਿ ਮਸ਼ਹੂਰ ਕੀਟਨਾਸ਼ਕ ਨੇ ਵਧੀਆ, ਜਿਹਦਾ ਨਾਂ ਹੁੰਦਾ ਗਾ, ਜਿਹੜੀਆਂ ਤੁਸੀਂ ਆਪਦੇ ਪੱਧਰ ਤੇ ਵੇਚਦੇ ਹੋ, ਹਨਾ, ਤੁਸੀਂ ਆਪਦੀ ਗਰੰਟੀ ਨਾਲ ਵੇਚਦੇ ਹੋ, ਜਿਹੜਾ ਜਿਹੜਾ ਕਿਸਾਨ ਆ ਕੇ ਮੰਗਦਾ, ਜਿਵੇਂ ਫੇਮ ਵਗੈਰਾ ਹੋਈ, ਹੋਰ ਹੋਈਆਂ, ਉਹਦੇ ਬਾਰੇ ਵੀ ਥੋੜ੍ਹਾ ਦੱਸੋ ਜੀ।
ਜਿਵੇਂ ਕਿ ਆਪਾਂ ਫੇਮ ਵੀ ਬਹੁਤ ਜ਼ਿਆਦਾ ਵੇਚ ਰਹੇ ਹਾਂਗੇ ਅਤੇ ਇੱਕ ਆਪਣੇ ਕੋਲੇ।
ਜਿਵੇਂ ਤੁਸੀਂ ਫੇਮ ਵੇਚਦੇ ਹੋ ਬਾਈ, ਇਹ ਮਹਿੰਗਾ ਪ੍ਰੋਡਕਟ ਆ, ਹਨਾ ਸਾਰਾ, ਇਹਦੇ ਮੁਕਾਬਲੇ ਕਿਸਾਨ ਨੂੰ ਤੁਸੀਂ ਆਪਦੀ ਗਰੰਟੀ ਤੇ ਵੀ ਕੁਝ ਕਰਵਾ ਦਿੰਦੇ ਹੋ ਜੀ?
ਹਾਂਜੀ, ਇਹਦੇ ਮੁਕਾਬਲੇ ਆਪਾਂ ਕਰਾਉਣੇ ਆ ਜੀ ਸਾਰਾ ਦਵਾਈ ਜੀ ਆਪਣੇ ਕੋਲ। ਜਿਹੜੀ ਸਾਰਾ ਦਵਾਈ ਪਹਿਲਾਂ ਮੱਕੀ ਦੇ ਵਿੱਚ Zimmedar ਨੂੰ ਮਿਲਿਆ ਗਾ 30 ਤੋਂ ਲੈ ਕੇ 35 ਦਿਨਾਂ ਦਾ ਰਿਜ਼ਲਟ।
ਅੱਛਾ,
ਹੁਣ ਪੱਤਾ ਲਵੇੜ ਗੋਭ ਲਈ ਬਹੁਤ ਹੀ ਰਿਜ਼ਲਟ ਮਿਲਦਾ ਗਾ, ਉਹਨਾਂ ਨੂੰ ਬ੍ਰਾਂਡਾਂ ਨੂੰ ਅੱਧ ਮੁੱਲ 'ਤੇ ਦਵਾਈ ਪੈ ਰਹੀ ਆ ਇਹ।
ਇਹ ਮਤਲਬ ਕਿ ਜਿਹੜੀ ਤੁਸੀਂ ਕਿਸਾਨ ਜੇ ਕੋਈ ਨਹੀਂ ਤੁਹਾਨੂੰ ਆ ਕੇ ਮੰਗ ਲੈਂਦਾ ਤਾਂ ਤੁਸੀਂ ਉਹਨੂੰ ਦਿੰਦੇ ਹੋ, ਆਪਦੀ ਗਰੰਟੀ ਤੇ ਦੇ ਦਿੰਦੇ ਹੋ।
ਜਿਹੜੇ ਕਿਸਾਨ ਪਿਛਲੇ 3 ਸਾਲ ਤੋਂ ਵਰਤ ਰਹੇ ਨੇ, ਉਹ ਕਿਸਾਨ ਪਾਉਂਦੀ ਇਹ ਨੇ।
ਜਿਵੇਂ ਡਕੋਮੀ ਹੋਈ ਹਨਾ, ਟਾਟਾ ਡਕੋਮੀ ਦੇ ਰੇਟ ਵੀ ਉੱਚੇ ਨੇ ਬਹੁਤ ਜ਼ਿਆਦਾ, ਇਹਦੇ ਮੁਕਾਬਲੇ ਕੁਛ?
ਹਾਂਜੀ, ਇਹਦੇ ਮੁਕਾਬਲੇ ਆਪਾਂ ਦੇਖੋ ਸਾਰੇ ਪਾ ਰਹੇ ਹਾਂ, ਕਿਉਂਕਿ ਪੱਤਾ ਲਪੇਟ, ਗੋਭ ਦੀ, ਤਿਤਲੀ, ਸਾਰੇ ਕੰਮਾਂ ਪੂਰਾ ਸਿਰਾ ਰਿਜ਼ਲਟ ਹੈ ਇਹਦਾ।
ਅੱਛਾ
ਰਿਜ਼ਲਟ ਵੀ 25-30 ਦਿਨ ਦਾ।
ਅੱਛਾ, ਹੋਰ ਵੀ ਕਿਸਾਨ ਭਰਾਵੋ ਜਿਹੜੇ ਵੀ ਇੱਕ ਤੁਹਾਨੂੰ ਅਸੀਂ ਜ਼ਰੂਰ ਬੇਨਤੀ ਕਰਾਂਗੇ ਸਾਡੇ ਕੈਮਰੇ ਰਾਹੀਂ ਵੀ ਤੁਸੀਂ ਫੋਨ ਜ਼ਰੂਰ ਅਟੈਂਡ ਕਰਿਓ ਜੀ। ਤੁਸੀਂ ਫੋਨਾਂ ਦੀ ਸਾਨੂੰ ਫਿਰ ਲਾਂਭੇ ਆਉਂਦੇ ਨੇ ਵੀ ਸਾਡੇ ਫੋਨ ਤੇ ਗੱਲ ਨਹੀਂ ਹੋਈ, ਉਹ ਤੁਸੀਂ ਚਾਹੇ ਇੱਕ ਸਪੈਸ਼ਲ ਦੋ ਬੰਦੇ ਹੀ ਰੱਖ ਲਿਓ, ਇਹ ਬਹੁਤ ਵੱਡਾ ਲਾਂਭਾ ਗਾ।
ਤੇ ਜੇ ਕੋਈ ਇਸ ਵਾਰ ਅਸੀਂ ਫੋਨ 99% ਚੱਕੇ ਨੇ, ਫੇਰ ਵੀ ਅਸੀਂ ਕਿਸਾਨ ਵੀਰਾਂ ਨੂੰ ਕਹਿੰਦੇ ਆ ਵੀ ਨਹੀਂ ਤਾਂ WhatsApp ਦੇ ਉੱਪਰ ਪਾ ਦਿਓ ਜੋ ਚੀਜ਼ ਪੁੱਛਣੀ ਆ, ਕੋਈ ਰੇਟ ਪੁੱਛਣਾ।
ਮੈਸੇਜ WhatsApp ਦੇ ਨੰਬਰ ਦੇ ਉੱਤੇ ਮੈਸੇਜ ਕਰ ਦਿਓ।
ਹਾਂਜੀ
ਆਪਣੀ ਗੱਲ ਹੋਈ ਹੈਗੀ ਵੀ ਆਪਣੀ ਸੁੰਡੀ ਵਾਲੀ ਦੀ ਗੱਲ ਹੋ ਗਈ, ਤੁਸੀਂ ਸਾਰਾ ਦਵਾਈ ਇਸ ਲੋਟੀ ਜਿਹੜੇ ਆ ਮਹਿੰਗੇ ਪ੍ਰੋਡਕਟ ਪਏ ਨੇ ਆਪਣੇ, ਇਹਨਾਂ ਦੇ ਮੁਕਾਬਲੇ ਤੁਸੀਂ ਕਿਹੜਾ ਜਿਹੜਾ ਆਪਦੇ ਤੌਰ ਤੇ ਫੰਗੀਸਾਈਡ ਵੇਚਦੇ ਹੋ, ਉਹਦੇ ਬਾਰੇ ਵੀ ਥੋੜ੍ਹਾ ਚਾਨਣਾ ਪਾਓ।
ਹਾਂਜੀ, ਆਪਣੇ ਜਿਹਨੇ ਪਹਿਲੀ ਸਪਰੇਅ ਕਰਾਉਣੇ ਆ ਜੀ, ਉਹ ਤਾਂ ਆਪਾਂ ਜੋਰਡਨ ਦੀ ਕਰਾਉਣੇ ਆਗੇ।
ਅੱਛਾ,
ਜੋਰਡਨ ਦਾ ਪੂਰਾ ਸਿਰਾ ਰਿਜ਼ਲਟ ਮਿਲਦਾ। ਇਹ ਤੋਂ ਬਾਅਦ ਜਿਹੜਾ ਕਿ ਮਹਿੰਗਾ ਬ੍ਰਾਂਡ ਆ ਜੀ 3500-3600 ਵਾਲੀ, ਉਹਦੇ ਮੁਕਾਬਲੇ ਅਸੀਂ ਇਹ ਪਾਉਣੇ ਅੱਧ ਮੁੱਲ 'ਚ।
ਜਿਵੇਂ ਆ ਕਸਟੂਰੀਆ ਵਗੈਰਾ ਜੀ,
ਕਸਟੂਡੀਆ ਵਾਲਾ ਜੋਰਡਨ ਪਾਉਣੇ ਆ ਜੀ, ਇਹ ਵੀ ਅੱਧ ਮੁੱਲ 'ਚ, ਇਹਦੇ ਨਾਲ ਅੱਧ ਮੁੱਲ 'ਚ।
ਇਹ ਇਹਦੇ ਨਾਲੋਂ ਲੀਟਰ ਦੀ ਜਿਹੜੀ ਡੋਜ਼ ਆ ਇੱਕੋ ਜਿਹੀ ਆ ਵਾਹਣ ਦੀ?
ਹਾਂਜੀ, ਸੇਮ ਡੋਜ਼ ਆ, ਸੇਮ ਕੁਆਲਿਟੀ ਆ, ਸੇਮ ਸਭ ਕੁਛ ਆ ਜੀ।
ਅੱਛਾ, ਟੈਕਨੀਕਲ ਸੇਮ ਆਗਾ, ਕੰਪਨੀ 'ਚ ਫਰਕ ਪੈ ਗਿਆ, ਰੇਟ 50% ਦਾ ਫਰਕ।
ਹਾਂਜੀ ਹਾਂਜੀ ਹਾਂਜੀ, ਹੁਣ
ਜੇ ਮੰਨ ਲਓ ਇਹ 3000 ਦਾ ਤਾਂ ਇਹ ਤੁਸੀਂ 1500 ਦਾ ਦੇਣਾ।
ਹਾਂਜੀ ਹਾਂਜੀ, ਜਿਵੇਂ ਕਿ ਹੁਣ ਪਿਛਲੇ ਵਾਰ ਆਪਾਂ ਨੇ ਸਟਾਰ ਪਾਈ ਸੀ, ਜਿਹੜੇ ਹਜ਼ਾਰਾਂ ਕਿਸਾਨ ਵੀਰਾਂ ਨੂੰ ਪਵਾਈ ਸੀ, ਇਹ ਹਰੇਕ ਕਿਸਾਨ ਵੀਰ ਕਿ ਸਣੇ ਉਹਨਾਂ ਦੇ ਗਵਾਂਢੀ ਲਿਜਾ ਰਹੇ ਨੇ ਇਹ।
ਜਾਣੀ ਮੰਨ ਕੇ ਚੱਲੋ ਵੀ ਜਦੋਂ ਆਪਣੇ ਕੰਪਨੀ ਚੇਂਜ ਕਰਦੇ ਆ ਤੁਹਾਡੇ ਹਿਸਾਬ ਨਾਲ ਤਾਂ ਉੱਥੇ ਕਿਸਾਨ ਦਾ ਹੋਰ ਫਾਇਦਾ ਹੋ ਜਾਂਦਾ ਗਾ, ਠੀਕ ਹੈ ਨਾ।
ਹਾਂਜੀ, ਕਿਸਾਨ ਦੇ ਪੈਸੇ ਬਹੁਤ ਬਚਦੇ ਨੇ।
ਅੱਛਾ, ਇੱਕ ਹੁਣ ਆ ਜਾਓ ਆਪਾਂ ਥੋੜ੍ਹਾ ਜਿਹਾ ਜਿਵੇਂ ਗਰੋਥ ਵਾਲੇ ਪਾਸੇ ਆਹ ਤੁਹਾਡਾ ਪਿਆ ਨੇ ਸਾਰੇ, ਇਹਨਾਂ ਬਾਰੇ ਵੀ ਥੋੜ੍ਹਾ ਸਮਝਾਓ,
ਜਿਵੇਂ ਗਰੋਥ ਵਾਸਤੇ ਲਗਭਗ ਹਰੇਕ ਕਿਸਾਨ ਨੂੰ ਪਤਾ ਆ Z+ ਦਾ। ਜਿਹੜੇ ਕਿਸਾਨ ਵੀਰਾਂ ਨੇ ਪਾਇਆ ਆਪਣਾ 26 ਜੀਰੀ ਦਾ ਬੂਝਾ ਊਸਾ 47 ਜਿੰਨਾ ਹੋਇਆਗਾ, ਇੱਕ ਬੋਰੀ ਯੂਰੀਆ ਦੀ ਘਟੀ ਆ ਹਰੇਕ ਕਿਸਾਨ ਵੀਰ ਦੇ ਜਿਨ੍ਹਾਂ ਨੇ ਵਰਤਿਆਗਾ। ਹੁਣ ਵੀ ਸਾਡੇ ਕੋਲੇ ਪੂਰਾ ਨਹੀਂ ਹੋ ਰਿਹਾ, ਇੰਨਾ ਵਿਕ ਰਿਹਾ ਹੈਗਾ।
ਇਹਦੇ ਬਾਰੇ ਥੋੜ੍ਹੀ ਚਾਨਣਾ ਪਾਇਓ ਵੀ ਇਹਦਾ ਜਿਹੜੇ ਇਹਦੇ ਵਿੱਚ ਜਿਹੜਾ ਕੁਛ ਹੈ ਉਹਦੇ ਬਾਰੇ ਕੁਛ ਦੱਸੋ ਮਾੜਾ ਜਿਹਾ।
ਇਹਦੇ ਵਿੱਚ ਜੋ ਹੈਗਾ ਵਾਹਨ ਦਾ ਪੀਐਚ ਲੈਵਲ ਠੀਕ ਕਰਦਾਗਾ। ਜਦੋਂ ਵਾਹਨ ਦਾ ਪੀਐਚ ਲੈਵਲ ਠੀਕ ਹੋ ਗਿਆ, ਆਟੋਮੈਟਿਕ ਬੂਝਾ ਤੇ ਝਾੜ ਮਿਲਣਾਗਾ।
ਓਕੇ, ਜਿਹੜੇ ਆਹ ਹੋਰ ਪ੍ਰੋਡਕਟ ਨੇ ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਇਹ ਦੁਬਾਰਾ ਆਪਣੇ ਤੁਰਤੁੱਕ ਵੀ ਪਾਇਆ, ਇਹਦਾ ਵੀ ਪੂਰਾ ਸਿਰਾ ਰਿਜ਼ਲਟ ਮਿਲਿਆਗਾ।
ਅੱਛਾ ਜੀ,
ਇਹਦਾ ਵੀ ਪੂਰਾ ਟੌਪ ਰਿਜ਼ਲਟ ਮਿਲਿਆ। ਸਾਡੇ ਕੋਲ ਬਹੁਤ ਸਸਤੇ ਰੇਟਾਂ ਤੇ ਮਿਲਦਾ ਇਹ।
ਚੈਸ ਬਟੂਆ ਸਾਹਿਬ ਇਹਦੇ ਬਾਰੇ ਵੀ ਚਾਨਣਾ ਪਾਓ ਤੇ ਜਿਹੜੀ ਤੁਸੀਂ ਚੈਸ ਆਹ ਕਰਦੇ ਹੋ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਜ਼ਰੂਰ ਚਾਨਣਾ ਪਾਇਓ ਵੀ ਰੇਟਾਂ ਦਾ ਕਿੰਨਾ ਕੁ ਫਰਕ ਪੈਂਦਾ ਜੀ, ਕਿਉਂ ਕਿਸਾਨ ਨੂੰ ਤੁਹਾਡੇ ਤੱਕ ਤਾਂ ਰੇਟ ਕਰਕੇ ਹੀ ਪਹੁੰਚਣਾ ਉਹਨੇ, ਤੇ ਦੂਸਰਾ ਤੁਹਾਡੀ ਕੁਆਲਿਟੀ ਵੀ ਜੇ ਤੁਸੀਂ ਇਹਦੇ ਮੁਕਾਬਲੇ ਕੋਈ ਦਿੰਦੇ ਹੋ ਤਾਂ ਕਿਸਾਨ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ।
ਜਿਵੇਂ ਨਹੀਂ ਨੁਕਸਾਨ ਬਿਲਕੁਲ ਜੋ ਦਿੰਦੇ ਆ, ਫੁੱਲ ਗਰੰਟੀ ਨਾਲ ਦਿੰਦੇ ਆ, ਬਿਲਕੁਲ ਬਰਾਬਰ ਪਾਉਣੇ ਆਗੇ।
ਅੱਛਾ ਜੀ, ਇਹਨਾਂ ਦਾ ਕਿੰਨਾ ਕੁ ਫਰਕ ਆ ਆਪ 'ਚ, ਇਹਦੇ ਬਾਰੇ ਦੱਸ ਦਿਓ ਮਾੜਾ ਜਿਹਾ ਰੇਟ ਦਾ।
ਰੇਟ ਦਾ ਇਹਨਾਂ ਦਾ ਘੱਟੋ ਘੱਟ 40-35% ਦਾ ਫਰਕ ਹੈਗਾ।
ਮੰਨ ਲਓ ਜੇ ਆਹ ਚੀਜ਼ ਆਪਣੀ 5000 ਦੀ ਹੈਗੀ ਤਾਂ ਇਹ 3 ਦੀ ਹੈਗੀ, 2000 ਦਾ ਮੰਨ ਕੇ ਕੰਪਨੀ ਬਦਲਣ ਨਾਲ ਉਸੇ ਟੈਕਨੀਕਲ ਤੇ ਫਾਇਦਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ। ਕਿਸਾਨ ਆਪਣੀ ਜਿਹੜੀ ਕਿ ਇਹ ਲਿਕਵਿਡ ਪਟਾਸ ਆ ਜੀ, ਇਹ ਆਪਾਂ ਨਿਸਾਰੇ ਤੇ ਕਰਾਉਣੇ ਆ, ਜਿੱਥੇ ਛਿੜਕੀ ਜਾਂਦੀ ਆ ਨਾ ਨਾ ਫੋਕ ਪਵੇ।
ਇੱਕ ਇਹਦੇ ਬਾਰੇ ਸਮਝਾਓ ਮਾੜਾ ਜਿਹਾ, ਤੋਂ ਮੈਂ ਕਾਫੀ ਚਰਚਾ ਸੁਣੀ ਇਹਦੇ ਬਾਰੇ। ਕਿੰਨਾ ਕੁ ਮੰਨ ਕੇ ਇਹ ਵੀ ਕਿਸਾਨ ਬਹੁਤ ਨਿਸਰੇ ਤੋਂ ਕਰਦੇ ਉੱਥੇ ਵੀ ਕਿੰਨਾ ਕੁ ਨਸਾਰਾ ਹੋਣਾ ਚਾਹੀਦਾ ਜਾਂ ਫਿਰ ਭਗੋਲਾ ਹੀ ਬਣਿਆ ਹੋਣਾ ਚਾਹੀਦਾ? ਇਹਦੀ ਜਿਹੜੀ ਟਾਈਮ ਆ, ਪੂਰਾ ਟਾਈਮ ਟੇਬਲ ਦੱਸੋ ਮਾੜਾ ਜਿਹਾ।
ਇਹਦਾ ਜਿਹੜਾ ਹੋਣਾ ਚਾਹੀਦਾ ਜੀ, ਆਪਣਾ ਭਗੋਲਾ ਬਣਿਆ ਹੋਣਾ ਚਾਹੀਦਾ, ਭਗੋਲੇ ਤੇ ਛਿੜਕੀ ਜਾਵੇ, ਪੂਰਾ ਸਿਰਾ ਰਿਜ਼ਲਟ ਮਿਲਦਾ।
ਮਤਲਬ ਕਿ ਬੱਲੀਆਂ ਬਾਹਰ ਨਿਕਲਣ ਤੋਂ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਛਿੜਕੀ ਜਾਵੇ।
ਅੱਛਾ, ਇਹਦੇ ਵਿੱਚ ਕੁਛ ਐਡ ਵੀ ਹੋ ਜਾਂਦਾ ਹੈਗਾ ਜੇ ਕੋਈ ਨਾਲ ਪੱਤਾ ਲਪੇਟ ਵਗੈਰਾ ਹੁੰਦਾ?
ਹਾਂਜੀ, ਕੋਈ ਵੀ ਪੈਸਟੀਸਾਈਡ ਵਾਲੀ ਕਰਨੀ ਇਹਦੇ ਵਿੱਚ ਹੋ ਜਾਂਦੀ ਆ,
ਠੀਕ ਹੈ ਜੀ। ਕੋਈ ਐ ਨਾ ਹੁੰਦਾ, ਕਈ ਕਿਸਾਨ ਕੀ ਕਰਦੇ ਨੇ, ਦੋ ਤਿੰਨ ਦਵਾਈਆਂ ਇਕੱਠੀਆਂ ਕਰ ਲੈਂਦੇ ਨੇ, ਪਤਾ ਹੁੰਦਾ ਨਹੀਂ ਹੈਗਾ। ਤੁਹਾਡਾ ਰੋਜ਼ ਦਾ ਕੰਮ ਆ, ਤੁਹਾਡਾ ਤਜਰਬਾ, ਉਨੀ ਕੁ ਗੱਲ ਆਪਾਂ ਕੈਮਰੇ ਰਾਹੀਂ ਕਿਸਾਨਾਂ ਤੱਕ ਪਹੁੰਚਾ ਦਈਏ ਵੀ ਇਹ ਪਟਾਸ ਦੇ ਨਾਲ ਵੀ ਤੁਸੀਂ ਕੋਈ ਪੱਤਾ ਲਪੇਟ ਵਗੈਰਾ ਕਰ ਸਕਦੇ ਹੋ।
ਕਰ ਸਕਦੇ ਆ। ਬਾਕੀ ਇਹਦਾ ਕੋਈ ਖਰਚਾ ਜ਼ਿਆਦਾ ਨਹੀਂ ਹੈਗਾ, ਖਰਚਾ ਸਿਰਫ ਇਹਦਾ 115-20 ਰੁਪਏ ਪੈਂਦਾ ਹੈਗਾ ਕਿੱਲੇ ਦਾ।
ਬਿਲਕੁਲ ਤੁਹਾਡੀ ਦੁਕਾਨ ਦੇ ਸਾਹਮਣੇ ਬਾਹਰਲੇ ਪਾਸੇ ਖੜੇ ਆਂਗੇ ਤੇ ਥੋੜਾ ਜਿਹਾ ਐਡਰੈਸ ਬਾਰੇ ਸਾਰਾ ਐਨ ਵਧੀਆ ਪ੍ਰੋਪਰ ਦੱਸਿਓ।
ਹਾਂ, ਪ੍ਰੋਪਰ ਦੱਸੋ ਜੀ। ਡਰੈਸ ਜਿਵੇਂ ਕਿਸਾਨ ਵੀਰੋ ਆਪਾਂ ਸੁਨਾਮ ਵਾਲੇ ਪਾਸੇ ਆਉਣੇ ਆ ਤਾਂ ਇੱਧਰਲੇ ਪਾਸੇ ਮੁੜਨਾ ਆਪਣਾ ਖੱਬੇ ਹੱਥ, ਬਰਨਾਲੇ ਵਾਲੇ ਪਾਸੇ ਆਉਣਾ ਗਾ ਤਾਂ ਸੱਜੇ ਹੱਥ ਮੁੜਨਾ ਗਾ।
ਜਿਹੜੀ ਤੁਹਾਡੀ ਸਾਈਡ ਸੁਨਾਮ ਵਾਲੀ ਹੈ, ਇਹ 'ਚ ਮਤਲਬ ਕਿ ਮੇਨ ਮਾਨਸਾ ਭਿੱਖੀ ਇਹੀ ਪੈਂਦਾ ਨਾ ਸਾਰਾ ਤੁਹਾਨੂੰ, ਤੇ ਇਧਰ ਬਰਨਾਲੇ ਵਾਲੇ ਪਾਸੇ ਪੈ ਗਿਆ ਤੁਹਾਨੂੰ, ਬਠਿੰਡਾ ਸਾਈਡ ਪੈ ਗਿਆ, ਰਾਮਪੁਰਾ ਮੋਗਾ ਇਹ ਸਾਈਡ ਪੈ ਗਈ ਹੈ ਨਾ।
ਹਾਂਜੀ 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 ਹਾਂਜੀ।
ਤੇ ਕਿਸਾਨ ਭਰਾਵੋ, ਇਹ ਚੀਜ਼ ਮਤਲਬ ਕਿ ਐਡਰੈਸ ਬਾਈ ਜੀ ਨੇ ਦੱਸਿਆ ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ। ਬਾਈ, ਤੁਹਾਡਾ ਕਿਹੜਾ ਪਿੰਡ ਹੈ ਜੀ
ਸਾਡਾ ਪੂਹਲਾ ਪਿੰਡ ਹੈ ਜੀ, ਡਿਸਟ੍ਰਿਕਟ ਬਠਿੰਡਾ।
ਤੇ ਇੱਥੇ ਤੁਸੀਂ ਵੀਡੀਓ ਰਾਹੀਂ ਆਏ, ਕਿਵੇਂ ਆਏ, ਉਹਦੇ ਬਾਰੇ ਥੋੜਾ ਚਾਨਣਾ।
ਹਾਂਜੀ ਹਾਂਜੀ, ਅਸੀਂ ਵੀਡੀਓ ਦੇਖ ਕੇ ਆਏ ਹਾਂ ਜੀ।
ਅੱਛਾ, ਬਾਈ ਨਾਲ ਰੇਟ ਦੀ ਗੱਲ ਹੋ ਗਈ?
ਨਹੀਂ, ਰੇਟ ਦੀ ਤਾਂ ਹਜੇ ਕਰਨੀ ਹੈ ਜੀ, ਜਾਣਾ ਅੰਦਰ ਆ, ਹਜੇ ਆ ਕੇ ਹੀ ਖੜ੍ਹੇ ਹਾਂ ਬਸ।
ਅੱਛਾ, ਜਾਣਾ ਅੰਦਰ। ਤੁਹਾਨੂੰ ਕੀ ਲੱਗਦਾ ਵੀ ਹਾਂ ਇੱਥੇ ਆ ਕੇ ਕੋਈ ਫਾਇਦਾ?
ਸਾਨੂੰ ਬਾਈ ਦੇਖ ਕੇ ਬਹੁਤ ਵਧੀਆ ਲੱਗਿਆ, ਸਾਰੇ ਬ੍ਰੈਂਡ ਹੈਗੇ ਆ।
ਤੁਸੀਂ ਆਪਦੇ ਪਿੰਡ ਰੇਟਾਂ ਦਾ ਪਤਾ ਕਰਿਆ?
ਹਾਂ, ਉਹ ਟਰਾਈ ਮਾਰ ਕੇ ਆਏ ਅਸੀਂ ਅੱਜ।
ਤੁਹਾਡਾ ਕਿਹੜਾ ਪਿੰਡ ਆ ਬਾਈ?
ਪੂਹਲਾ ਹੀ ਹੈ ਬਾਈ ਜੀ।
ਤੁਹਾਡਾ? ਅੱਛਾ, ਸਾਰੇ ਬੰਦੇ ਤੁਸੀਂ ਹੁਣ ਉਧਰੋਂ ਹੀ ਆਏ ਹੋ ਦੂਰੋਂ, ਹਨਾ ਜੀ?
ਹਾਂਜੀ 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 ਹਾਂਜੀ।
ਤੁਹਾਡਾ ਪਿੰਡ ਜੀ?
ਅਸੀਂ ਤਾਂ ਮੰਡੇਰ ਕਲਾਂ ਤੋਂ ਜੀ।
ਮੰਡੇਰ ਕਲਾਂ ਤੋਂ।
ਹਾਂ, ਆਪਾਂ ਤਾਂ
ਅੱਛਾ ਬਾਈ, ਕਿਸਾਨ ਇਹ ਬਾਹਰ ਦੀਆਂ ਡਿਸਟ੍ਰਿਕਾਂ ਤੋਂ ਆਏ ਨੇ, ਸੰਗਰੂਰ ਤੋਂ, ਸੰਗਰੂਰ ਦੀਆਂ ਛੱਡ ਕੇ ਬਠਿੰਡਾ ਤੋਂ। ਇਹਨਾਂ ਨੂੰ ਰੇਟ ਦਾ ਪਤਾ ਲੱਗਿਆ, ਇਹਨਾਂ ਨੇ ਬ੍ਰਾਂਡ ਦੇਖੇ, ਇਹਨਾਂ ਨੂੰ ਬਹੁਤ ਸੋਹਣਾ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਜਿਸ ਤਰ੍ਹਾਂ ਕਿ ਆਪਾਂ ਦਿਖਾਇਆ ਕਿ ਸੰਤ ਅਤਰ ਸਿੰਘ ਖੇਤੀਬਾੜੀ ਸਟੋਰ ਲੌਂਗੋਵਾਲ ਦੇ ਜਿਹੜਾ ਹੈਗਾ, ਉਸ ਤਰ੍ਹਾਂ ਲੌਂਗੋਵਾਲ ਦੇ ਵਿੱਚ Cash counter ਹੈ, ਤੇ ਉਹਦੇ ਜਿਹੜਾ ਹੈਗਾ ਮੇਨ ਲੋਕਾਂ ਦੀ ਆਉਂਦੇ ਕਿ ਅਸੀਂ ਇੱਧਰ ਆਉਂਦੇ, ਸਾਨੂੰ ਰਸਤੇ ਦਾ ਨਹੀਂ ਪਤਾ ਲੱਗਦਾ। ਤੋ ਇਸ ਟਾਈਮ ਜਿਹੜਾ ਹੈਗਾ ਅਸੀਂ ਸੜਕ ਦੇ ਉੱਪਰ ਖੜ੍ਹੇ ਹਾਂ। ਤੋ ਇੱਥੇ ਦੇਖੋ ਤੁਸੀਂ ਸਾਹਮਣੇ ਇਹ ਦੋ ਪੁਲ ਨੇ, ਇੱਕ ਇਹ ਛੋਟਾ ਪੁਲ ਹੈ, ਇੱਕ ਉਹ ਪਰਲਾ ਵੱਡਾ ਪੁਲ ਹੈ। ਮੇਰੀ ਬੇਨਤੀ ਆ ਵੀ ਜਿਹੜੇ ਵੀਰ ਬਰਨਾਲੇ ਤੋਂ, ਧਨੌਲੇ ਤੋਂ, ਬਠਿੰਡੇ ਤੋਂ ਆਉਂਦੇ ਆ, ਇਸ ਸਾਈਡ ਤੋਂ ਆਉਂਦੇ ਆ, ਉਹ ਪੁਲ ਕ੍ਰਾਸ ਨਾ ਕਰਨ। ਪੁਲ ਤੋਂ ਪਹਿਲਾਂ ਨਾਲ ਜਿਹੜਾ ਛੋਟਾ ਪੁਲ ਬਣਿਆ ਹੋਇਆ ਸਾਹਮਣੇ, ਇਹਦੇ ਨਾਲ ਹੀ ਥੱਲੇ ਸੜਕ ਉਤਰਦੀ ਆ। ਸੜਕ ਉਤਰ ਕੇ ਸਾਹਮਣੇ ਤੁਹਾਨੂੰ ਦੇਖੂਗਾ ਵੀ ਕਿੰਨੀਆਂ ਗੱਡੀਆਂ ਖੜੀਆਂ ਨੇ। ਤੁਸੀਂ ਦੇਖੋ ਗੱਡੀਆਂ, ਮੋਟਰਸਾਈਕਲ ਤੇ ਪੂਰਾ ਮੇਲਾ ਲੱਗਿਆ ਹੁੰਦਾ। ਇਹ ਸੰਤ ਅਤਰ ਸਿੰਘ ਖੇਤੀਬਾੜੀ ਸਟੋਰ ਦੀ ਜਿਹੜੀ ਦੁਕਾਨ ਹੈ। ਤੋਂ ਨਾਲ ਤੁਹਾਨੂੰ ਦਿਖਾ ਦਈਏ, ਇੱਕ ਉਹ ਸਾਹਮਣੇ ਬੋਰਡ ਵੀ ਲਾਇਆ ਹੋਇਆ ਅਸੀਂ ਨੇ, ਉਹ ਬੋਰਡ ਲਾਇਆ ਹੋਇਆ, ਉਹਦਾ ਤੀਰ ਨਿਸ਼ਾਨ ਲੱਗਿਆ ਹੋਇਆ ਕਿ ਤੁਸੀਂ ਇੱਧਰ ਜਾ ਕੇ ਜਿਹੜੀ ਸਾਹਮਣੇ ਦੁਕਾਨ ਹੈ।
ਤੇ ਦੂਜੀ ਮੇਰੀ ਬੇਨਤੀ ਆ ਵੀ ਜਿਹੜੇ ਵੀਰ ਆ ਇੱਧਰੋਂ ਆਉਂਦੇ ਆ, ਆਪਣਾ ਸੁਨਾਮ ਸਾਈਡ ਤੋਂ ਆਉਂਦੇ ਆ, ਪਾਤੜਾਂ, ਖਨੌਰੀ, ਮੂਣਕ, ਸੁਨਾਮ ਤੋਂ ਚੱਲ ਕੇ ਆਉਂਦੇ ਆ, ਤਾਂ ਉਹ ਜਿਹੜਾ ਡਰੇਨ ਦਾ ਪੁਲ ਹੈ, ਉਹ ਡਰੇਨ ਦੇ ਪੁਲ ਨੂੰ ਕ੍ਰਾਸ ਕਰਕੇ ਜਿਹੜਾ ਛੋਟਾ ਪੁਲ ਆ ਉਹਦੇ ਨਾਲ ਹੀ ਆ ਜਿਹੜਾ ਤੁਸੀਂ ਖੱਬੇ ਹੱਥ ਮੁੜ ਜਾਣਾ, ਤੇ ਨਾਲ ਹੀ ਜਿਹੜੀ ਇਹ ਦੁਕਾਨ ਹੈ। ਤੋਂ ਸਭ ਤੋਂ ਆ ਕੇ ਤੁਸੀਂ ਪੁਲ ਦੇ ਉੱਪਰ ਇੱਕ ਵਾਰ ਦੇਖ ਸਕਦੇ ਹੋ, ਅਸੀਂ ਦਿਖਾਇਆ, ਦੁਬਾਰਾ ਤੁਹਾਨੂੰ ਫੇਰ ਦਿਖਾਉਣਾ, ਇਹ ਬੋਰਡ ਵੀ ਲਾਇਆ ਹੋਇਆ, ਤਾਂ ਬੋਰਡ ਦੇ ਉੱਪਰ ਤੁਸੀਂ ਦੇਖ ਕੇ ਤੇ ਜਾ ਸਕਦੇ ਹੋ। ਤਾਂ ਸਾਡੀ ਇਹ ਬੇਨਤੀ ਆ ਵੀਰਾਂ ਨੂੰ ਕਿ ਇਹ ਜੋੜੇ ਦੋ ਪੁਲ ਨੇ, ਇਹਨਾਂ ਦੋਨੇ ਪੁਲਾਂ ਦੇ ਵਿੱਚ ਦੁਬਾਰਾ ਫੇਰ ਦੱਸਦੇ, ਜਿਹੜੇ ਬਠਿੰਡਾ ਸਾਈਡ ਤੋਂ ਆਉਣਗੇ, ਬਰਨਾਲਾ ਧਨੌਲਾ, ਉਹਨਾਂ ਨੇ ਪੁਲ ਕ੍ਰਾਸ ਨਹੀਂ ਕਰਨਾ, ਉਹਨਾਂ ਨੇ ਨਾਲੇ ਛੋਟੇ ਪੁਲ ਦੇ ਨਾਲ ਮੁੜ ਜਾਣਾ। ਜਿਹੜੇ ਸੁਨਾਮ, ਮੂਣਕ, ਖਨੌਰੀ ਉੱਧਰ ਆਉਂਦੇ ਆ, ਉਹਨਾਂ ਨੇ ਪੁਲ ਕ੍ਰਾਸ ਕਰਨਾ, ਛੋਟੇ ਪੁਲ ਦੇ ਨਾਲ ਹੀ ਮੁੜ ਜਾਣਾ। ਤੋਂ ਸਾਹਮਣੇ ਸੰਤ ਅਤਰ ਸਿੰਘ ਖੇਤੀਬਾੜੀ ਸਟੋਰ ਦੀ ਜਿਹੜੀ ਦੁਕਾਨ ਹੈ ਉਹ ਸਾਹਮਣੇ।
ਐਂਡ ਦੇ ਵਿੱਚ ਅਸੀਂ ਸਾਰੇ ਕਿਸਾਨ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ, ਤੇ ਕਿਸਾਨਾਂ ਦਾ ਜਿਹੜਾ ਪੈਸਟੀਸਾਈਡ ਦਾ ਖਰਚਾ ਘਟੇ ਤੇ ਰੇਟਾਂ 'ਚ ਬਹੁਤ ਵੱਡਾ ਰੇਟ ਜਿਹੜੇ ਬਹੁਤ ਵੱਡੇ ਨੀਵੇਂ ਹੋਵੇ, ਲੁੱਟ ਹੋਣ ਤੋਂ ਬਚੇ।
ਕਿਸਾਨਾਂ ਦੀ ਲੁੱਟ ਹੋਣ ਤੋਂ ਬਚੇ ਜੀ।
ਤਾਂ ਕਿਸਾਨਾਂ ਦੀ ਲੁੱਟ ਜਿਹੜੀ ਅੱਜ ਤੋਂ 10-15 ਸਾਲ ਪਹਿਲਾਂ ਹੋਈ ਆ, ਉਹ ਬਹੁਤ ਵੱਡੇ ਪੱਧਰ ਦੀ ਲੁੱਟ ਹੋਈ ਹੈਗੀ।
ਹੋ ਰਹੀ ਆ ਵੱਡੇ ਪੱਧਰ ਤੇ।
ਤੇ ਅਸੀਂ ਤਹਿ ਦਿਲੋਂ ਧੰਨਵਾਦ ਆ ਇਹਨਾਂ ਕਿਸਾਨ ਭਰਾਵਾਂ ਦੇ ਜਿਨ੍ਹਾਂ ਨੇ ਕਿਸਾਨਾਂ ਨੇ ਦੁਕਾਨਾਂ ਕਰੀਆਂ ਨੇ ਤੇ ਕਾਫੀ ਉਹ ਲੁੱਟ ਨੂੰ ਜਿਹੜੀ ਠੱਲ ਪਈ ਹੈਗੀ।
ਹਾਂਜੀ। ਹਾਂਜੀ।
ਤੇ ਪ੍ਰਮਾਤਮਾ ਸਾਡੇ ਵੱਲੋਂ ਅਸੀਂ ਇਹੀ ਕਰਾਂਗੇ ਬਾਈ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਐਂਡ ਦੇ ਵਿੱਚ ਸਾਰੇ ਕਿਸਾਨਾਂ ਦਾ ਧੰਨਵਾਦ।